Amritsar ਖਾਲਸਾ ਕਾਲਜ ਵਿਖੇ ਸਵਰਗਵਾਸੀ ਜੋਗਿੰਦਰ ਸਿੰਘ ਮਾਨ ਯਾਦਗਾਰੀ ਓਪਨ ਪੰਜਾਬ footballtournament ਦਾ ਅੱਜ ਫਾਈਨਲ ਮੈਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡਾਕਟਰ ਨਵਪ੍ਰੀਤ ਨੇ ਹਾਜ਼ਰੀ ਭਰੀ। ਇਸੇ ਮੌਕੇ ਤੇ ਉਹਨਾਂ ਦੇ ਨਾਲ ਸਰਦਾਰ ਸੁਖਚੈਨ ਸਿੰਘ, ਐਕਸਾਈਜ਼ ਐਕਸ ਕਮਿਸ਼ਨਰ ਮਨਿੰਦਰ ਸਿੰਘ ਗੁਮਟਾਲਾ ਨੇ ਹਾਜ਼ਰੀ ਭਰੀ ਅਤੇ ਫਸਟ ਪ੍ਰਾਈਜ਼ 40,000, ਸੈਕਿੰਡ ਪ੍ਰਾਈਜ਼ 30,000, third prize 3100 ਰੁਪਏ ਦਿੱਤੇ ਗਏ। ਇਸ ਮੌਕੇ ਤੇ ਪ੍ਰਧਾਨ ਮਨਿੰਦਰ ਸਿੰਘ ਅਟਾਰੀ, ਜਨਰਲ ਸੈਕਟਰੀ ਅੰਮ੍ਰਿਤਪਾਲ ਸਿੰਘ, ਸੈਕਟਰੀ ਸਰਬਜੀਤ ਸਿੰਘ ਪਿੰਕਾ, ਵਾਈਸ ਪ੍ਰਧਾਨ ਸਵਰਨ ਸਿੰਘ ਰੇਲਵੇ, ਗੁਰਵਿੰਦਰ ਸਿੰਘ ਟਿੰਮੀ, ਦਵਿੰਦਰ ਸਿੰਘ, ਮਨਿੰਦਰ ਸਿੰਘ ਹੈਪੀ, ਭੁਪਿੰਦਰ ਸਿੰਘ ਪਾਲ, ਰਜਿੰਦਰ ਸਿੰਘ, ਚਤਰਜੀਤ ਸਿੰਘ ਲਾਡੀ, ਏਐਸਆਈ ਨਰਿੰਦਰ ਸਿੰਘ ਟੋਨੀ ਅਤੇ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ।
ਕਿ ਇਹ ਸਵਰਗੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯਾਦਗਾਰੀ ਟੂਰਨਾਮੈਂਟ ਦਾ ਇਹ 19ਵਾਂ ਟੂਰਨਾਮੈਂਟ ਸੀ। ਇੱਥੇ 12 ਕਲੱਬਸ ਨੇ ਪਾਰਟਿਸਿਪੇਟ ਕੀਤਾ ਔਰ ਪਹਿਲੀਆਂ ਜਿੰਨੇ ਵੀ ਟੂਰਨਾਮੈਂਟ ਹੋਏ ਆ, ਹਰ ਵਾਰੀ ਮੈਂ ਦੇਖਦਾ ਕਿ ਉਹਦੀ ਸਟੈਂਡਰਡ ਜਿਹੜਾ ਹੈਗਾ ਉਹ ਅਪ ਹੋ ਰਿਹਾ। ਉਹਨਾਂ ਦੀ ਕੋਚਿੰਗ, ਉਹਨਾਂ ਦਾ ਬਾਲ ਡ੍ਰਿਬਲਿੰਗ, ਉਹਨਾਂ ਦੇ ਗੋਲ ਦੀ ਜਿਹੜੀ ਹੈਗੀ ਹੈ ਪਾਸ ਕਰਨਾ ਇੱਕ ਦੂਜੇ ਨੂੰ, ਔਰ ਇੱਕ ਇਹਦੇ ਵਿੱਚ ਜਿਹੜੀ ਸਪਿਰਿਟ ਹੁੰਦੀ ਨਾ, ਜਿਹੜੀ ਗੋਲ ਕਰਨ ਦੀ ਸ਼ਾਰਪ, ਉਹ ਅੱਗੇ ਨਾਲੋਂ ਬੈਟਰ ਹੋਈ ਹੈ। ਜਿਹੜਾ ਲਾਸਟ ਹੁਣ ਟੂਰਨਾਮੈਂਟ ਫਾਈਨਲ ਦਾ ਮੈਚ ਸੀਗਾ, ਉਹ ਜਿੱਤਿਆ ਰੰਧਾਵਾ ਕਲੱਬ ਵਾਲਿਆਂ ਨੇ ਤੇ ਖਾਲਸਾ ਕਾਲਜ ਵੱਲੋਂ ਵੀ ਟੂਰਨਾਮੈਂਟ ਖੇਡੇ ਗਏ ਸੀ ਤੇ ਉਹਨਾਂ ਦਾ ਮਤਲਬ ਐਂਡ ਦੇ ਗੇਮ ਤੱਕ ਪੂਰਾ ਮਤਲਬ ਬਰਾਬਰ ਦਾ ਮੁਕਾਬਲਾ ਸੀਗਾ, ਜਿਹੜਾ ਡਰਾਅ ਹੁੰਦਾ ਜਾ ਰਿਹਾ ਸੀਗਾ। ਸੋ ਬਟ ਇਹ ਫਿਰ ਪੈਨਲਟੀ ਸ਼ੂਟ ਆਊਟ ਤੇ ਸਾਰੇ ਫੈਸਲਾ ਹੋਇਆ, ਜਿਹਦੇ ਵਿੱਚ ਰੰਧਾਵਾ ਕਲੱਬ ਜਿੱਤਿਆ।
ਡਾਕਟਰ, ਕਿੰਨੀ ਕੁ ਲੋੜ ਬੱਚਿਆਂ ਨੂੰ ਗਰਾਊਂਡਾਂ 'ਤੇ ਲਿਆਉਣ ਦੀ?
ਬਹੁਤ ਜ਼ਿਆਦਾ ਲੋੜ ਹੈ। ਮੈਂ ਕਹਿੰਦਾ ਇੱਕ ਜਿਹੜਾ ਖੇਡਾਂ ਦਾ ਇੱਕ ਰੁਚੀ ਲਿਆਣੀ ਬੱਚਿਆਂ ਦੇ ਵਿੱਚ ਇੰਨੀ ਕੁ ਜ਼ਰੂਰੀ ਹੈ ਜਿੰਨੀ ਉਹਨਾਂ ਲਈ ਪੜ੍ਹਾਈ ਜ਼ਰੂਰੀ ਹੈ, ਕਿਉਂਕਿ ਜਿਹੜਾ ਖੇਡਾਂ ਦੇ ਨਾਲ ਉਹਨਾਂ ਦੀ ਇੱਕ ਫਿਜ਼ੀਕਲ ਜਿਹੜੀ ਬਿਲਟ ਹੈ ਉਹ ਬੈਟਰ ਹੁੰਦੀ ਹੈ, ਉਹਨਾਂ ਦੇ ਜਿਹੜਾ ਸਰੀਰ ਸਟਰੋਂਗ ਹੁੰਦਾ ਹੈ ਤੇ ਅਨਨੈਸੈਸਰੀ ਜਿਹੜੀਆਂ ਓਲਡ ਏਜ ਦੇ ਵਿੱਚ ਪ੍ਰੋਬਲਮਸ ਆਉਂਦੀਆਂ, ਬਿਮਾਰੀਆਂ ਆਉਂਦੀਆਂ, ਉਹਨਾਂ ਤੋਂ ਬੰਦਾ ਬਚਦਾ ਰਹਿੰਦਾ ਹੈ।